ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਆਏ ਸੀਗੇ ਲੌਂਗੋਵਾਲ, ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ। ਇੱਥੇ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਸਭ ਤੋਂ ਵੱਡਾ ਇਕੱਠ। ਤੁਹਾਨੂੰ ਮੈਂ ਦਿਖਾਉਣਾ ਸਾਰੀ ਵੀਡੀਓ। ਆਪਾਂ ਲਾਇਆ ਸੀ ਅੱਜ ਇੱਥੇ ਸਾਊਂਡ, ਤੁਹਾਨੂੰ ਮੈਂ ਦਿਖਾਉਣਾ ਸਾਰੀ ਵੀਡੀਓ, ਬਣੇ ਰਹੋ ਵੀਡੀਓ ਦੇ ਨਾਲ। ਆ ਦੇਖੋ, ਸਾਹਮਣੇ ਲੱਗਿਆ ਹੋਇਆ ਬੋਰਡ ਇਹਨਾਂ ਦਾ, ਸ਼ਰਧਾਂਜਲੀ ਸਮਾਗਮ ਸੁਖਬੀਰ ਬਾਦਲ ਹੋਣਾ ਦਾ। ਤੁਹਾਨੂੰ ਮੈਂ ਅੰਦਰ ਦਿਖਾਉਣਾ ਸਾਰੀ ਵੀਡੀਓ, ਬਣੇ ਰਹੋ ਵੀਡੀਓ ਦੇ ਨਾਲ। ਆਹ ਬਈ ਮੇਨ ਦੀ ਗੇਟ ਐਂਟਰੀ ਆ, ਇੱਥੋਂ ਸ਼ੁਰੂ ਹੁੰਦਾ ਸਾਰਾ ਕੰਮ। ਇਹ ਕਾਲਜ ਆ ਵੈਸੇ, ਕਾਲਜ ਦੇ ਵਿੱਚ ਲੱਗਿਆ ਹੋਇਆ ਟੈਂਟ ਦੇਖੋ। ਇਹ ਟੈਂਟ ਦੇ ਵਿੱਚ ਘੱਟੋ ਘੱਟ ਛੇ ਹਜ਼ਾਰ ਕੁਰਸੀ ਤੋਂ ਪਲੱਸ ਕੁਰਸੀ ਲੱਗੀ ਹੋਈ ਆ। ਛੇ ਹਜ਼ਾਰ ਮੰਨ ਲਓ ਤੁਸੀਂ ਕੁਰਸੀ ਦੇ ਵਿੱਚ ਲੱਗੀ ਹੋਈ ਆ। ਪੂਰੇ ਪੱਖਿਆਂ ਦਾ ਪੂਰਾ ਪ੍ਰਬੰਧ ਕਰਿਆ ਹੋਇਆ ਸਾਰਾ ਕੁਝ। ਟੈਂਟ ਵੀ ਅੱਧਾ ਵਾਟਰਪ੍ਰੂਫ ਆ, ਉਹ ਸਾਹਮਣੇ ਸਾਰਾ ਟੈਂਟ ਵਾਟਰਪ੍ਰੂਫ ਆ, ਜਿੱਥੇ ਵੀਆਈਪੀ ਨੇ ਬੈਠਣਾ, ਸਾਰੇ ਬੰਦਿਆਂ ਨੇ ਆਉਣਾ ਜਿਹੜਿਆਂ ਨੇ। ਪੱਖੇ ਪੁੱਖੇ, ਕੂਲਰ ਵਗੈਰਾ ਖੜੇ ਆ ਸਾਰੇ। ਇੱਥੇ ਕੱਲ੍ਹ ਨੂੰ ਸੁਖਬੀਰ ਬਾਦਲ ਆਊਗਾ ਪੂਰਾ। ਇਹਦੇ ਪਰਾਂ ਵਾਲੀ ਸਾਈਡ ਉਧਰ ਲੰਗਰ ਹਾਲ ਆ, ਉਧਰ ਲੰਗਰ ਵਰਤਾਉਣ ਵਾਸਤੇ ਉਧਰ ਜਗ੍ਹਾ ਲੰਗਰ ਹਾਲ ਆ, ਬਹਿ ਕੇ ਪ੍ਰਸਾਦਾ ਛਕਣ ਵਾਸਤੇ। ਦੇਖ ਸਕਦੇ ਤੁਸੀਂ। ਉਹ ਹਜੇ ਸਾਹਮਣੇ ਅੱਗੇ ਸਟੇਜ ਆ, ਬਹੁਤ ਵੱਡਾ ਪੰਡਾਲ ਲੱਗਿਆ ਬਾਈ। ਆ ਦੇਖ ਲਓ, ਇੱਧਰ ਮੈਂ ਅੱਗੇ ਪਿੱਛੇ ਤੁਰ ਕੇ ਆ ਗਿਆ, ਇੱਧਰ ਅੱਗੇ ਨੂੰ ਜਾਂਦਾ ਪਿਆ। ਇੱਥੇ ਇਕੱਠ ਸਾਰਿਆਂ ਨਾਲੋਂ ਵੱਡਾ ਇਕੱਠ ਹੁੰਦਾ ਇੱਥੇ ਲੌਂਗੋਵਾਲ ਦਾ ਬਰਸੀ ਤੇ। ਪਰ ਇੱਥੇ ਦੇਖੋ, ਹਨੇਰਾ ਹੋ ਗਿਆ ਥੋੜਾ ਜਿਹਾ, ਤਾਂ ਕਰਕੇ ਇੰਨਾ ਪਤਾ ਨਹੀਂ ਲੱਗਦਾ ਅੰਦਰ, ਕਿਉਂਕਿ ਆਹ ਉੱਪਰ ਵਾਟਰਪ੍ਰੂਫ ਟੈਂਟ ਹੋਣ ਕਰਕੇ ਨਾ ਥੋੜਾ ਜਿਹਾ ਹਨੇਰਾ ਜਿਹਾ ਲੱਗਦਾ ਅੰਦਰ। ਬਾਕੀ ਪੱਖੇ ਦੇਖ ਲਓ ਤੁਸੀਂ, ਕੂਲਰ ਦੇਖ ਲਓ, ਸਾਰੇ ਆਲੇ ਦੁਆਲੇ ਲੱਗੇ ਹੋਏ ਆ। ਗਰਮੀ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ। ਉਹ ਸਾਹਮਣੇ ਬੋਰਡ ਲੱਗਿਆ ਹੋਇਆ ਅਕਾਲੀ ਦਲ ਦਾ ਵੱਡਾ, ਦੇਖੋ। ਇੱਧਰ ਬਾਈ ਹੁਣੀ ਵੀ ਲੱਗੇ ਹੋਏ ਸਾਊਂਡ ਫਿੱਟ ਕਰਨ। ਸਾਊਂਡ ਫਿੱਟ ਕਰੀ ਪਿਆ ਇੱਧਰ ਬਾਈ ਲੱਗਿਆ ਹੋਇਆ ਸਾਡਾ ਪੱਖੇ ਲਾਉਣਾ ਆਪ ਹੀ। ਟੰਗ ਤੇ ਬਾਈ ਹੁਣਾਂ ਲੈਨਰ ਵੀ ਚਾੜਨ ਵਾਲੇ ਬਸ, ਇੱਧਰ ਲੈਨਰ ਵੀ ਲੱਗੇ। ਸਾਰਾ ਤੁਹਾਨੂੰ ਦਿਖਾਉਂਦੇ ਆਪਾਂ। ਪੰਡਾਲ ਦੇਖ ਲਓ, ਘੈਂਟ ਆ ਸਾਰਾ ਨਾ। ਇੱਧਰ ਹਨੇਰਾ ਜਿਹਾ ਤਾਂ ਲੱਗਦਾ, ਸਾਰਾ ਵਾਟਰਪ੍ਰੂਫ ਕਰਿਆ ਹੋਇਆ। ਇੱਧਰ ਘੱਟ, ਇੱਧਰ ਚਿੱਟੀਆਂ ਚਾਨਣੀਆਂ ਕਰਕੇ।